ਮਨੁੱਖ ਦੀ ਆਦਿ ਭਾਸ਼ਾ ਹੈ ਹੱਸਣਾ ਤੇ ਰੋਣਾ, ਬਾਕੀ ਬੋਲਣਾ ਚਾਲਣਾ ਬਾਅਦ ਵਿੱਚ ਜਨਮ ਹੋਇਆ। ਮਨੁੱਖ ਅਨੰਤ ਕਾਲ ਤੱਕ ਨਹੀਂ ਬੋਲਦਾ ਰਿਹਾ, ਖੁਸ਼ੀ ਨੂੰ ਪ੍ਰਗਟ ਕਰਦਾ ਰਿਹਾ ਹੱਸ ਕੇ, ਦੁੱਖ ਨੂੰ ਪ੍ਰਗਟ ਕਰਦਾ ਰਿਹਾ ਰੋ ਕੇ, ਬਸ ਇਹੀ ਭਾਸ਼ਾ ਸੀ ਇਹਦੇ ਕੋਲ। ਔਰ ਜਨਮ ਸਮੇਂ ਮਨੁੱਖੀ ਬੱਚੇ ਕੋਲ ਇਹੀ ਭਾਸ਼ਾ ਹੈ, ਹੱਸਣਾ ਤੇ ਰੋਣਾ, ਹੋਰ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਇਹ ਪ੍ਰਕਿਰਤੀ ਦੀ ਦੇਣ ਹੈ, ਪਰਮਾਤਮਾ ਤੋਂ ਲੈ ਕੇ ਆਇਆ ਹੈ ਹੱਸਣਾ ਤੇ ਰੋਣਾ। ਚੂੰਕਿ ਪਰਮਾਤਮਾ ਤੋਂ ਲੈ ਕੇ ਆਇਆ ਹੈ, ਬਾਕੀ ਬੋਲਣਾ ਚਾਲਣਾ ਤੇ ਇਸਨੇ ਆਬੋ ਹਵਾ ਦੇ ਮੁਤਾਬਕ, ਸੰਸਕਾਰਾਂ ਦੇ ਮੁਤਾਬਕ, ਮਾਹੌਲ ਦੇ ਮੁਤਾਬਕ ਸਿੱਖਿਆ ਹੈ। ਹੱਸਣਾ ਰੋਣਾ ਪਰਮਾਤਮਾ ਤੋਂ ਲੈ ਕੇ ਆਇਆ ਹੈ, ਇਸ ਵਾਸਤੇ ਸਾਰੀ ਦੁਨੀਆ ਦਾ ਹੱਸਣਾ ਤੇ ਰੋਣਾ ਇੱਕ ਹੈ। ਜਦ ਕੋਈ ਬੱਚਾ ਹੱਸ ਰਿਹਾ ਹੋਵੇ ਤੇ ਅਸੀਂ ਨਹੀਂ ਕਹਿੰਦੇ ਇੰਗਲਿਸ਼ ਦੇ 'ਚ ਹੱਸ ਰਿਹਾ, ਫ੍ਰੈਂਚ ਦੇ 'ਚ ਹੱਸ ਰਿਹਾ, ਪੰਜਾਬੀ ਦੇ 'ਚ ਹੱਸ ਰਿਹਾ, ਬੰਗਾਲੀ ਦੇ 'ਚ ਹੱਸ ਰਿਹਾ, ਸੰਸਕ੍ਰਿਤ ਦੇ 'ਚ ਹੱਸ ਰਿਹਾ ਜਾਂ ਪਰਸ਼ੀਅਨ ਦੇ 'ਚ ਹੱਸ ਰਿਹਾ, ਇਸ ਤਰ੍ਹਾਂ ਥੋੜ੍ਹੀ ਕਹਿੰਦੇ। ਔਰ ਜਦ ਰੋ ਰਿਹਾ ਹੋਵੇ ਤੇ ਅਸੀਂ ਆਖਿਆ ਇਸ ਤਰ੍ਹਾਂ ਬੰਗਾਲੀ ਦੇ 'ਚ ਹੱਸਦਾ ਪਿਆ, ਗੁਜਰਾਤੀ ਦੇ 'ਚ ਹੱਸ ਰਿਹਾ, ਮਰਾਠੀ ਦੇ 'ਚ ਹੱਸ ਰਿਹਾ ਕਿ ਸਿੰਧੀ ਦੇ 'ਚ ਹੱਸ ਰਿਹਾ, ਜਾਂ ਪੰਜਾਬੀ ਦੇ 'ਚ ਹੱਸ ਰਿਹਾ ਕਿ ਇੰਗਲਿਸ਼ ਦੇ 'ਚ ਹੱਸ ਰਿਹਾ। ਔਰ ਸਮਝ 'ਚ ਆ ਜਾਂਦਾ, ਹਰ ਇੱਕ ਦੇ ਸਮਝ 'ਚ ਆ ਜਾਂਦਾ ਰੋਣਾ, ਹਰ ਇੱਕ ਦੀ ਸਮਝ 'ਚ ਆ ਜਾਂਦਾ ਹਾਸਾ, ਪ੍ਰਭੂ ਦੀ ਦੇਣ, ਪਰਮਾਤਮਾ ਦੀ ਦੇਣ।